ਦੋਸਤੋ, ਪਾਣੀ ਤੋਂ ਬਿਨਾਂ ਜਿਹੜੀ ਮੱਛੀ ਰਹਿ ਨਹੀਂ ਸਕਦੀ ਅਤੇ ਹੁਣ ਇਸ ਮੱਛੀ ਨੂੰ ਜਾਨਵਰ ਆਣ ਕੇ ਖਾਵੇਗਾ ਅਤੇ ਵੇਖਦੇ ਰਿਹਾ ਜੇ ਕਿਸ ਤਰੀਕੇ ਨਾਲ ਖਾਏਗਾ। ਅਤੇ ਆਹ ਦੇਖੋ, ਮੂੰਹ ਰਾਹੀਂ ਇਹਨੇ ਪਾਣੀ ਇਹ ਖਿੱਚ ਰਹੀ ਆ ਆਪਣੇ ਮੂੰਹ ਦੇ ਰਾਹੀਂ ਅਤੇ ਫੇਫੜਿਆਂ ਰਾਹੀਂ ਇੱਥੋਂ ਦੀ ਬਾਹਰ ਕੱਢ ਰਹੀ ਆ। ਆਹ ਫੇਫੜੇ ਨੇ, ਆਹ ਦੇਖੋ, ਆਹ ਫੇਫੜਿਆਂ ਰਾਹੀਂ ਇਹ ਬਾਹਰ ਕੱਢ ਰਹੀ ਆ ਅਤੇ ਮੂੰਹ ਦੇ ਰਾਹੀਂ ਆਹ ਦੇਖੋ ਪਾਣੀ ਖਿੱਚਦੀ ਪਈ ਹੈ ਅਤੇ ਫੇਫੜਿਆਂ ਰਾਹੀਂ ਇਹ ਬਾਹਰ ਕੱਢਦੀ ਪਈ ਹੈ। ਇਸ ਤਰ੍ਹਾਂ ਮੂੰਹ ਰਾਹੀਂ, ਸਾਈਡ 'ਤੇ ਫੇਫੜਿਆਂ ਰਾਹੀਂ ਇਹਨੇ ਇਹਨੇ ਬਾਹਰ ਕੱਢਣਾ ਅਤੇ ਜਾਨਵਰ ਸਬੂਤਾ ਹੀ ਇਹਨੂੰ ਖਾ ਜਾਂਦਾ। ਹੁਣ ਤੁਸੀਂ ਹਿਸਾਬ ਲਾਓ ਵੀ ਕਿਹੜਾ ਜਾਨਵਰ ਹੋ ਸਕਦਾ ਜਿਹੜਾ ਇਸ ਮੱਛੀ ਨੂੰ ਖਾਵੇਗਾ। ਆਹ ਦੇਖੋ, ਮੂੰਹ ਰਾਹੀਂ ਪਾਣੀ ਖਿੱਚਦੀ ਹੋਈ ਅਤੇ ਫੇਫੜਿਆਂ ਰਾਹੀਂ ਬਾਹਰ ਕੱਢਦੀ ਹੋਈ। ਸਿਰਫ ਆਕਸੀਜਨ ਲੈਣ ਵਾਸਤੇ ਉੱਪਰ ਆਵੇਗੀ। ਆਹ ਦੇਖੋ, ਹੁਣ ਉੱਪਰ ਪਾਣੀ ਤੋਂ ਉੱਪਰ ਆਏਗੀ ਆਕਸੀਜਨ ਲੈਣ ਵਾਸਤੇ, ਕਿਉਂਕਿ ਆਕਸੀਜਨ ਪੂਰੀ ਕਈ ਜਗ੍ਹਾ 'ਤੇ ਨਹੀਂ ਹੁੰਦੀ। ਕਈ ਥਾਵਾਂ 'ਤੇ ਪਾਣੀ ਵਿੱਚ ਆਕਸੀਜਨ ਉਹ ਨਹੀਂ ਹੁੰਦੀ ਅਤੇ ਉੱਪਰ ਆਣ ਕੇ ਉਹਨਾਂ ਨੂੰ ਸਾਹ ਲੈਣਾ ਪੈਂਦਾ। ਆਹ ਦੇਖੋ, ਆਹ ਦੇਖੋ, ਆਹ ਦੇਖੋ, ਉੱਪਰ ਆਣ ਕੇ ਇਹਨਾਂ ਨੂੰ ਜਿਹੜਾ ਸਾਹ ਉਹ ਲੈਣਾ ਪੈਂਦਾ। ਉੱਪਰ ਆਣ ਕੇ ਜਿਹੜਾ ਸਾਹ ਲੈਂਦੀਆਂ ਹੋਈਆਂ। ਅਤੇ ਜੇ ਛੋਟੀ ਹੁੰਦੀ, ਬਿਲਕੁਲ ਛੋਟੀ ਹੁੰਦੀ, ਅਤੇ ਛੋਟੀ ਮੱਛੀ ਨੂੰ ਇਸ ਨੇ ਖਾ ਜਾਣਾ ਸੀਗਾ। ਮੱਛੀ ਨੂੰ ਮੱਛੀ ਹੀ ਖਾ ਜਾਂਦੀ ਹੈ। ਜੇ ਪੂੰਗ ਹੁੰਦਾ, ਛੋਟਾ ਪੂੰਗ ਹੁੰਦਾ, ਅਤੇ ਇਸ ਨੇ ਉਸ ਨੂੰ ਖਾ ਜਾਣਾ ਸੀਗਾ, ਛੋਟੇ ਪੂੰਗ ਨੂੰ।
ਸਿਰਫ ਸਾਹ ਲੈਣ ਵਾਸਤੇ ਉੱਪਰ ਆਉਣਾ ਇਹਨਾਂ ਨੂੰ ਦੋਸਤੋ।